ਜੋ ਆਪ ਜੀ ਸਤ ਸੰਗਤ ਦੀਆਂ ਘੜੀਆਂ ਦਾ ਆਨੰਦ ਮਾਣ ਰਹੇ ਹੋ, ਲਾਹਾ ਲੈ ਰਹੇ ਹੋ, ਆਪਣੇ ਜੀਵਨ ਨੂੰ, ਆਪਣੇ ਸਵਾਸਾਂ ਨੂੰ ਸਫਲ ਕਰ ਰਹੇ ਹੋ। ਸਤ ਸੰਗਤ ਜਿਸ ਦੀ ਮਹਿਮਾ, ਉਸਤਤ, ਵਡਿਆਈ ਵੇਦਾਂ, ਸ਼ਸਤਰਾਂ, ਗ੍ਰੰਥਾਂ ਦੇ ਵਿੱਚ ਸੰਤ ਮਹਾਤਮਾ ਦੇ ਮੁਖ ਤੋਂ ਆਪ ਜੀ ਨੇ ਸਰਵਣ ਕੀਤੀ ਹੈ। ਸਤ ਸੰਗਤ, ਸਤ ਸੰਗਤ ਹੈ ਕੀ ਹੈ? ਜਦੋਂ ਗੱਲ ਸੱਤ ਦੀ ਹੁੰਦੀ ਹੋਵੇ, ਭਾਵ ਜੋ ਸੱਚ ਹੈ, ਜੋ ਰਚਨਾ ਹੈ, ਜੋ ਅਸੀਂ ਦੇਖ ਰਹੇ ਹਾਂ, ਇਹ ਸਭ ਝੂਠ ਹੈ। ਭਾਵ ਇੱਥੇ ਦੀ ਗੱਲ ਨਹੀਂ ਹੋ ਰਹੀ, ਸੱਚ ਕਿੱਥੇ ਹੈ? ਸੱਚ ਉਹ ਹੈ ਜੋ ਇਹਨਾਂ ਅੱਖਾਂ ਦੇ ਨਾਲ ਨਜ਼ਰ ਨਹੀਂ ਆਉਂਦਾ। ਨਾਨਕ ਸੇ ਅੱਖੜੀਆਂ ਬੇਅੰਤ, ਜਿਨੀ ਡਸੰਦੋ ਮਹਾਂਪਿਰੀ। ਉਹ ਅਕਾਲ ਪੁਰਖ ਵਾਹਿਗੁਰੂ, ਉਹਨੂੰ ਹੀ ਸੱਚ ਕਿਹਾ ਗਿਆ ਹੈ। ਉਹ ਅੱਖਾਂ ਦੇ ਸਾਹਮਣੇ ਹੋਣ ਦੇ ਬਾਵਜੂਦ ਵੀ ਨਜ਼ਰ ਨਹੀਂ ਆਉਂਦਾ। ਅਗਿਆਨਤਾ ਦੀ ਪੱਟੀ ਬੰਨ੍ਹੀ ਹੋਈ ਹੈ। ਜਿੱਦਣ ਇਹ ਪੱਟੀ ਖੁੱਲ੍ਹ ਗਈ, ਉਦਣ ਪ੍ਰਮਾਤਮਾ ਦਿਖ ਜਾਏਗਾ। ਹੁਣ ਜੋ ਪ੍ਰਮਾਤਮਾ ਸਾਨੂੰ ਨਜ਼ਰ ਨਹੀਂ ਆਉਂਦਾ ਹੈ, ਉਸੇ ਦਾ ਨਾਮ ਸੱਤ ਹੈ। ਉਹੀ ਹਮੇਸ਼ਾ ਰਹੇਗਾ, ਉਹੀ ਰਹੇਗਾ, ਉਹੀ ਰਹਿੰਦਾ ਹੈ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕੌਣ? ਇੱਕ ਓੰਕਾਰ। ਇੱਕ ਨੂੰ ਸੱਚ ਕਿਹਾ ਗਿਆ। ਇੱਕ ਕੌਣ ਹੈ? ਪਰਮਾਤਮਾ ਹੈ, ਵਾਹਿਗੁਰੂ ਹੈ, ਨਿਰੰਕਾਰ ਹੈ। ਸਮੂਹ ਸ੍ਰਿਸ਼ਟੀਆਂ ਦਾ, ਐਸੀਆਂ ਸ੍ਰਿਸ਼ਟੀਆਂ ਜਿਸ ਧਰਤੀ ਤੇ ਅਸੀਂ ਬੈਠੇ ਹਾਂ, ਐਸੀਆਂ ਤਾਂ ਅਣਗਿਣਤ ਹੈ। ਕਰੋੜਾਂ, ਅਰਬਾਂ, ਖਰਬਾਂ ਵੀ ਕਹਿ ਦਈਏ ਤਾਂ ਵੀ ਘੱਟ ਹੈ, ਅਤਕਥਨੀ ਹੈ, ਬੇਅੰਤ ਹੈ। ਜੇ ਸ੍ਰਿਸ਼ਟੀਆਂ ਨੂੰ ਸਾਜਣ ਲਈ ਵਾਹਿਗੁਰੂ ਨਿਰੰਕਾਰ ਨੇ ਕੋਟ ਬ੍ਰਹਮੇ ਜਗ ਸਾਜਣ ਲਾਏ। ਸ੍ਰਿਸ਼ਟੀ ਇੱਕ ਨਹੀਂ ਹੈ ਕਿ ਜਿਸ ਧਰਤੀ ਤੇ ਅਸੀਂ ਬੈਠੇ ਹਾਂ, ਇਹੀ ਇੱਕ ਧਰਤੀ ਹੈ। ਅਨੰਤ ਧਰਤੀਆਂ, ਧਰਤੀ ਹੋਰ ਪਰੇ ਹੋਰ ਹੋਰ, ਧਰਤੀਆਂ ਬੇਅੰਤ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੁਹਾਨੂੰ ਗਿਆਨ ਦਿੰਦੇ ਆ, ਸਮਝਾਉਂਦੇ ਹਨ। ਜੋ ਇਹ ਸਭ ਕੁਝ ਕਰ ਰਿਹਾ ਹੈ, ਉਹ ਹੈ ਇੱਕ, ਤੇ ਉਹੀ ਇੱਕ ਸੱਚ ਹੈ, ਬਾਕੀ ਸਭ ਝੂਠ ਹੈ।
ਉਹਦੇ ਨਾਲ ਜੁੜਨਾ, ਉਹਦੀ ਉਸਤਤ ਕਰਨੀ, ਵਡਿਆਈ ਕਰਨੀ, ਜਿੱਥੇ ਵਡਿਆਈ ਹੁੰਦੀ ਹੋਵੇ, ਆਪਣੇ ਸਰੀਰ ਨੂੰ ਲੈ ਕੇ ਜਾਣਾ ਉੱਥੇ, ਆਪਣੇ ਮਨ ਨੂੰ ਲੈ ਕੇ ਜਾਣਾ ਉੱਥੇ, ਇਹੀ ਤਾਂ ਇੱਕ ਸਤ ਸੰਗਤ ਹੈ। ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਸਤ ਸੰਗਤ ਉਹ ਹੈ ਭਾਈ ਜਿੱਥੇ ਕੇਵਲ ਤੋਂ ਕੇਵਲ ਇੱਕ ਦੀ ਗੱਲ ਹੋ ਰਹੀ ਹੈ, ਵਾਹਿਗੁਰੂ ਦੀ ਗੱਲ ਹੋ ਰਹੀ ਹੈ, ਨਿਰੰਕਾਰ ਦੀ ਗੱਲ ਹੋ ਰਹੀ ਹੈ, ਅਕਾਲ ਪੁਰਖ ਦੀ ਗੱਲ ਹੋ ਰਹੀ ਹੈ। ਕੇਵਲ ਤੋਂ ਕੇਵਲ ਉਹੀ ਸਤਸੰਗਤ ਹੈ। ਕਿਸੇ ਇਕੱਠ ਨੂੰ, ਕਿਸੇ ਭੀੜ ਨੂੰ ਸਤਸੰਗਤ ਨਹੀਂ ਕਹਿ ਸਕਦੇ। ਬਾਜ਼ਾਰਾਂ 'ਚ ਇਕੱਠ ਹੁੰਦਾ ਹੈ, ਮੇਲਿਆਂ 'ਚ ਇਕੱਠ ਹੁੰਦਾ ਹੈ, ਸਿਨੇਮਿਆਂ 'ਚ ਇਕੱਠ ਹੁੰਦਾ ਹੈ। ਉਹ ਲੋਕ ਹੋ ਸਕਦੇ ਨੇ, ਭੀੜ ਹੋ ਸਕਦੀ ਹੈ, ਪਰ ਉਹ ਸਤ ਸੰਗਤ ਨਹੀਂ ਹੋ ਸਕਦੀ। ਸਤ ਸੰਗਤ ਤਦ ਤੱਕ ਬਣਦੀ ਨਹੀਂ ਹੈ ਜਦੋਂ ਤੱਕ ਸੱਤ ਦੀ ਗੱਲ ਨਾ ਹੁੰਦੀ ਹੋਵੇ। ਇਸ ਸਤ ਸੰਗਤ ਦਾ ਗੁਣ ਗੁਰਬਾਣੀ 'ਚ ਬੇਅੰਤ ਅਥਾਹ ਜਗ੍ਹਾ ਲਿਖੀ ਹੈ। ਸੰਗਤ ਕਾ ਗੁਣ ਬਹੁ ਅਧਿਕਾਈ, ਪੜ ਸੂਆ ਗਣਕ ਉਧਾਰੇ। ਕਹਿੰਦੇ ਇਸ ਸਤ ਸੰਗਤ ਕੀਤਿਆਂ ਵੱਡੇ ਵੱਡੇ ਪਾਪੀਆਂ ਦਾ ਉਧਾਰ ਹੋ ਗਏ ਹੈ। ਜਿੱਥੇ ਹੀ ਗੁਰਬਾਣੀ ਦੇ ਵਿੱਚ ਸਤਸੰਗ ਦੀ ਬਹੁਤ ਵੱਡੀ ਵਡਿਆਈ ਦੱਸੀ ਹੋਈ ਹੈ, ਇਹ ਵੀ ਦੱਸਿਆ ਹੈ, ਵਡਭਾਗੀ ਸਾਧ ਸੰਗਤ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ। ਕਿ ਜੋ ਸਤ ਸੰਗਤ ਹੈ, ਮਿਲਦੀ ਵੀ ਵਡਭਾਗਿਆਂ ਨੂੰ ਹੈ, ਵੱਡੇ ਭਾਗਾਂ ਨਾਲ ਮਿਲਦੀ ਹੈ। ਪਰ ਜਿਨ੍ਹਾਂ ਨੇ ਇਸ ਦਾ ਲਾਹਾ ਲੈ ਲਿਆ, ਸਤਸੰਗ ਦੀ ਪ੍ਰਾਪਤੀ ਹੋ ਗਈ, ਉਹਨਾਂ ਤਾਂ ਵਾਹਿਗੁਰੂ ਸਤਿਗੁਰੂ ਤੁਮਰੇ ਕਾਜ ਸਵਾਰੇ। ਇਹ ਗੁਰਬਾਣੀ ਗੱਲ ਕਹਿੰਦੀ ਹੈ, ਇਹ ਭਾਈ ਗੁਰਦਾਸ ਜੀ ਕਹਿੰਦੇ ਹਨ। ਭਾਈ ਗੁਰਦਾਸ ਜੀ ਨੇ ਸਤਸੰਗ ਦੀਆਂ ਬੜੀਆਂ ਮਹਿਮਾ ਵਡਿਆਈਆਂ ਦੱਸੀਆਂ ਹੋਈ ਹੈ। ਐਸਾ ਹੀ ਇੱਕ ਵਿਖਿਆਨ ਕੀਤਾ ਹੈ ਕਿ ਸਤਸੰਗਤ ਦਾ ਫਲ ਕੀ ਮਿਲਦਾ। ਉਹਨਾਂ ਨੇ ਉਸ ਭਗਤ ਦੀ ਵਡਿਆਈ ਕੀਤੀ ਹੈ ਜਿਸ ਦਾ ਕਾਰਜ ਵਾਹਿਗੁਰੂ ਖੁਦ ਕਰਦਾ ਸੀ, ਆ ਕੇ ਕੀਤਾ। ਗੈਰ ਹਾਜ਼ਰ ਹੋ ਗਏ ਹੈ ਤੇ ਵਾਹਿਗੁਰੂ ਖੁਦ ਆ ਗਿਆ, ਭਾਈ ਮੇਰਾ ਭਗਤ ਸਤ ਸੰਗਤ ਵਿੱਚ ਜੁੜਿਆ ਹੋਇਆ। ਧਿਆਨ ਦੇਣਾ ਕਿ ਸਤ ਸੰਗਤ ਦਾ ਗੁਣ ਕਿੱਡਾ ਵੱਡਾ ਹੈ। ਜੇ ਸਤ ਸੰਗਤ ਵਿੱਚ ਹੋਈਏ ਤੇ ਵਾਹਿਗੁਰੂ ਤੇਰੇ ਕਿਵੇਂ ਕਾਰਜ ਰਾਸ ਕਰਦਾ ਹੈ। ਭਾਈ ਗੁਰਦਾਸ ਜੀ ਨੇ ਆਪਣੀ ਵਾਰ ਦੇ ਵਿੱਚ ਉਸਤਤ ਕੀਤੀ ਹੈ, ਵਡਿਆਈ ਕੀਤੀ ਹੈ, ਮਹਿਮਾ ਕੀਤੀ ਹੈ, ਵਿਖਿਆਨ ਕੀਤਾ ਹੈ। ਕਿਸ ਗੱਲ ਦਾ? ਸੁਣ ਪ੍ਰਤਾਪ ਕਬੀਰ ਦਾ, ਦੂਜਾ ਸਿੱਖਾ ਹੋਆ ਸੈਣ ਨਾਈ।
ਸੈਣ ਨਾਈ, ਜਿਨ੍ਹਾਂ ਦਾ ਕਿੱਤਾ ਸੀ, ਜਿਵੇਂ ਪਹਿਲਾਂ ਵੀ ਕਈ ਵਾਰ ਵਿਖਿਆਨ ਕੀਤਾ, ਕਿੱਤੇ ਦੇ ਨਾਲ ਸਾਡੀ ਕੈਟਾਗਰੀ ਬਣੀ ਹੋਈ ਹੈ। ਜ਼ਮੀਨ ਦਾ ਕੰਮ ਕਰਦਾ ਜੱਟ ਬਣ ਗਏ ਹੈ, ਚੰਮ ਦਾ ਕੰਮ ਕਰ ਬਣ ਗਏ ਹੈ, ਚਮਾਰ ਬਣ ਗਏ ਹੈ। ਇਸੇ ਤਰ੍ਹਾਂ ਹੀ ਜੋ ਜੋ ਵੀ ਤੁਸੀਂ ਕਾਰਜ ਕਰਦੇ ਹੋ, ਇਹ ਤੁਹਾਡੇ ਕਿੱਤੇ ਨਾਲ ਜੁੜੇ ਹੋਏ ਆ, ਤੁਹਾਡੇ ਸਰੀਰ ਦੀ ਕੈਟਾਗਰੀ ਨਾਲ ਨਹੀਂ ਜੁੜੇ ਹੋਏ। ਅਸੀਂ ਭਾਂਤ ਭਾਂਤ ਮੰਨਦੇ ਹਾਂ ਕਿੱਤੇ ਨੂੰ ਹੀ, ਜਿਸ ਕਿੱਤੇ ਨੂੰ ਅਸੀਂ ਸਭ ਤੋਂ ਵੱਧ ਇਹਦਾ ਇਸਤੇਮਾਲ ਕਰਦੇ ਹਾਂ, ਉਹ ਹੈ ਮਾਸ। ਹੁਣ ਇਸ ਨੂੰ ਕਿੱਥੇ ਕਿੱਥੇ ਵਰਤਦੇ ਹਾਂ ਸਾਨੂੰ ਵੀ ਪਤਾ, ਇੰਨਾ ਕੁ ਸਭ ਨੂੰ ਗਿਆਨ ਹੁੰਦਾ ਹੈ। ਪਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗੁਰਬਾਣੀ ਦੇ ਵਿੱਚ, ਜਿੱਥੇ 6 ਪਾਤਸ਼ਾਹੀ ਮਹਾਰਾਜ ਦੀ ਗੁਰਬਾਣੀ ਹੈ, ਉੱਥੇ ਹੀ 30 ਐਸੇ ਮਹਾਂਪੁਰਖਾਂ ਦੀ, ਸੰਤਾਂ ਭਗਤਾਂ ਦੀ ਗੁਰਬਾਣੀ ਹੈ, ਜਿਹਦੇ ਵਿੱਚ ਅਮੀਰ ਵੀ ਨੇ, ਗਰੀਬ ਵੀ ਨੇ, ਜਿਹਦੇ ਵਿੱਚ ਉੱਚੀਆਂ ਜਾਤਾਂ ਵਾਲੇ ਵੀ ਨੇ, ਨੀਵੀਆਂ ਜਾਤਾਂ ਵਾਲੇ ਵੀ ਹੈ, ਜੋ ਅਸੀਂ ਬਣਾਈਆਂ ਹੋਈ ਹੈ। ਪਰ ਵਾਹਿਗੁਰੂ ਅਕਾਲ ਪੁਰਖ ਦੀ ਗੁਰੂ ਨਾਨਕ ਨਿਗਾਹ ਦੀ ਵਿੱਚ ਤਾਂ ਸਿਰਫ ਕੇਵਲ ਤੋਂ ਕੇਵਲ ਉਹਨਾਂ ਨੂੰ ਭਗਤ ਚਾਹੀਦੇ ਹੈ, ਉਹਨਾਂ ਨੂੰ ਤੇਰੇ ਨਾਲ ਹੋਰ ਕੋਈ ਸੰਬੰਧ ਨਹੀਂ ਹੈ। ਉਹਨਾਂ ਦੀ ਨਿਗਾਹ ਦੇ ਵਿੱਚ ਇੱਕ ਮਨੁੱਖ ਹੈ ਜੋ ਪਰਮਾਤਮਾ ਦੀ ਬੰਦਗੀ ਕਰਦਾ ਹੈ, ਜੋ ਸੱਚਾ ਹੋ ਗਿਆ, ਉਹਦੀ ਉਪਮਾ ਵਡਿਆਈ ਕਰ ਦਿੱਤੀ, ਜਿਵੇਂ ਭਾਈ ਗੁਰਦਾਸ ਜੀ ਨੇ ਕੀਤੀ ਉਸ ਤਰੀਕੇ। ਸੁਣ ਪ੍ਰਤਾਪ ਭਗਤ ਕਬੀਰ ਜੀ ਦੀ ਉਸਤਤ ਮਹਿਮਾ ਵਡਿਆਈ ਯੁੱਗ ਦੇ ਵਿੱਚ ਹੋ ਰਹੀ ਹੈ। ਉਹਨਾਂ ਦੀ ਵਡਿਆਈ ਉਸਤਤ ਦੇਖ ਕੇ ਭਾਈ ਇੱਕ ਸਿੱਖ ਹੋਰ ਖੜਾ ਹੋ ਗਿਆ ਭਾਈ, ਬਈ ਇਹ ਉਸਤਤ ਵਡਿਆਈ ਹੋਈ ਹੈ, ਇਹ ਪਰਮਾਤਮਾ ਨੂੰ ਮੰਨਦਾ, ਸਿੱਖਾ, ਸਿੱਖਾ ਭਾਵ ਸਿੱਖਣ ਵਾਲਾ, ਸਿੱਖਾ ਹੋਆ ਸੈਣ ਨਾਈ, ਸਿੱਖਣ ਲਈ ਤਿਆਰ ਹੋਇਆ ਸੈਣ ਨਾਈ। ਉਹ ਨਾਈ ਦੇ ਭਾਵ ਤੋਂ ਆ ਭਾਈ ਜੋ ਨੈਣਾਂ ਨੂੰ ਤਰਾਸ਼ਦਾ, ਸਰੀਰ ਨੂੰ ਤਰਾਸ਼ਦਾ, ਭਾਵੇਂ ਕੇਸਾਂ ਦੀ ਕਟਿੰਗ ਹੋਵੇ, ਸਰੀਰ ਦੇ ਹੋਰ ਨਾਖੂਨ ਵਗੈਰਾ ਜੋ ਵੀ ਕਾਰਜ ਹੁੰਦੇ ਆ ਭਾਈ, ਹੁਣ ਉਹਨਾਂ ਦਾ ਬੇਅੰਤ ਨੇ ਭਾਈ, ਮਾਲਸ਼ਾਂ ਕਰਨੀਆਂ। ਹੁਣ ਸੈਣ ਨਾਈ ਦਾ ਜਿਹਦਾ ਨਾਂ ਹੀ ਪਿੱਛੇ ਨਾਈ ਪੈ ਗਏ ਹੈ, ਨਾਮ ਤਾਂ ਸੈਣ ਭਗਤ ਜੀ ਹੈ, ਪਰ ਉਹਨਾਂ ਦੇ ਕਿੱਤੇ ਨੂੰ ਪਿੱਛੇ ਜੋੜ ਦਿੱਤਾ ਹੈ ਕਿ ਕਾਰਜ ਇਹ ਕਰਦੇ ਸੀ। ਕਿੱਥੇ ਕਾਰਜ ਕਰਦੇ ਸੀ? ਰਾਜੇ ਦੇ ਦਰਬਾਰ ਵਿੱਚ ਕਾਰਜ ਕਰਦੇ ਸੀ, ਕਿ ਰਾਜੇ ਦੀ ਮਾਲਸ਼ ਕਰਦੇ ਸੀ, ਜੋ ਵੀ ਉਹਦੀ ਸੁੰਦਰਤਾ ਵਾਸਤੇ ਉਹਨੂੰ ਬਣਾਉਣਾ ਹੁੰਦਾ ਸੀ ਉਹ ਕਰਦੇ ਸੀ ਭਾਈ, ਜੋ ਵੀ ਆਪ ਸਮਝ ਲਓ। ਪਰ ਇੱਕ ਦਿਨ ਕੀ ਹੋਇਆ, ਪ੍ਰੇਮ ਭਗਤ ਰਾਤੀ ਕਰੇ, ਭਲਕੇ ਰਾਜ ਦੁਆਰੇ ਜਾਈ।
ਕਹਿੰਦੇ ਆਪਣਾ ਸਮਾਂ ਜਿੱਥੇ ਰਾਜੇ ਦੀ ਭਾਵ ਕਿਰਤ ਵੱਲ ਕਰਦਾ ਸੀ, ਜਿਵੇਂ ਆਪਾਂ ਕਹਿ ਲਈਏ ਕਿ ਅਸੀਂ ਜੋ ਸਮਾਂ ਕਿਰਤ ਨੂੰ ਦਿੰਨੇ ਆ, ਉਹ ਤਾਂ ਭਾਵੇਂ ਝੂਠੀ ਹੈ, ਪਰ ਫਿਰ ਵੀ ਅਸੀਂ ਦਿੰਨੇ ਆ। ਪਰ ਰੱਬ ਦੇ ਪਿਆਰੇ ਓਨਾ ਹੀ ਸਮਾਂ ਪ੍ਰਮਾਤਮਾ ਦੀ ਭਜਨ ਬੰਦਗੀ ਵਾਸਤੇ ਵੀ ਦਿੰਦੇ ਹੈ। ਉਸੇ ਤਰ੍ਹਾਂ ਹੀ ਭਾਈ ਭਗਤ ਸੈਣ ਜੀ ਵੀ ਇਸੇ ਤਰ੍ਹਾਂ ਹੀ ਕਰਦੇ ਸੀ। ਪ੍ਰੇਮ ਭਗਤ ਰਾਤੀ ਕਰੇ, ਕਿ ਰਾਤ ਨੂੰ ਸਤਸੰਗਤ ਕਰਦੇ ਸੀ ਭਾਈ, ਗੁਰੂ ਦੇ ਦਰਬਾਰ ਵੱਲ ਜਾਂਦੇ ਸੀ, ਸੰਗਤ ਦੀ ਸੇਵਾ ਕਰਦੇ ਸੀ। ਤੇ ਇੱਕ ਦਿਨ ਕੀ ਹੋਇਆ, ਐਸਾ ਕੀ ਹੋਇਆ, ਆਏ ਸੰਤ ਪਰਾਹੁਣੇ, ਕਿ ਭਾਈ ਜਿਵੇਂ ਅਸੀਂ ਕਹਿੰਦੇ ਹਾਂ ਵੀ ਘਰੇ ਪ੍ਰਾਹੁਣੇ ਆ ਗਏ ਸੀ ਅੱਜ ਸੰਗਰਾਂਦ ਤੇ ਤਾਂ ਨਹੀਂ ਆ ਹੋਇਆ, ਮਰਗ ਤੇ ਤਾਂ ਨਹੀਂ ਹੋਇਆ, ਕੋਈ ਪ੍ਰੋਗਰਾਮ ਦਾ ਧਾਰਮਿਕ ਆਪਾਂ ਛੱਡ ਦਿੰਦੇ ਹਾਂ ਨਾ। ਇੱਥੇ ਰੱਬ ਦੇ ਪਿਆਰੇ ਉਲਟ ਹੋ ਜਾਂਦੇ ਆ। ਉਹ ਰੱਬ ਦੇ ਪਿਆਰੇ ਬੰਦਗੀ 'ਚ ਲੀਨ ਹੋ ਕੇ ਜਦੋਂ ਉਹਨਾਂ ਨੂੰ ਰੱਬ ਦੀ ਬੰਦਗੀ ਚੰਗੀ ਲੱਗਦੀ ਹੈ, ਫਿਰ ਸੰਸਾਰਕ ਕਾਰਜ ਛੱਡ ਦਿੰਦੇ ਹੈ, ਸੰਸਾਰਕ ਕਾਰਜ ਭੁੱਲ ਜਾਂਦੇ ਨੇ। ਤੇ ਕੀ ਫਰਮਾਨ ਕਰਦੇ? ਆਏ ਸੰਤ ਪਰਾਹੁਣੇ, ਕੀਰਤਨ ਹੋਆ ਰੈਣ ਸਬਾਈ। ਕਹਿੰਦੇ ਸੰਤ ਮਹਾਤਮਾ ਆ ਗਏ ਤੇ ਸਾਰੀ ਰਾਤ ਪ੍ਰਮਾਤਮਾ ਦੀਆਂ ਗੱਲਾਂ ਹੁੰਦੀਆਂ ਰਹੀਆਂ, ਕੀਰਤਨ ਹੁੰਦਾ ਰਿਹਾ, ਸਤਸੰਗਤ ਹੁੰਦੀ ਰਹੀ ਤੇ ਪਤਾ ਨਹੀਂ ਲੱਗਾ ਕਦੋਂ ਸਵੇਰਾ ਹੋ ਗਿਆ। ਜੋ ਸਮਾਂ ਰਾਜੇ ਦੇ ਦਰਬਾਰ ਵਿੱਚ ਜਾਣਾ ਸੀ ਨਾ, ਉਹ ਸਮਾਂ ਭਾਈ ਉਹਨਾਂ ਨੇ ਕਿੱਥੇ ਲਾ ਦਿੱਤਾ? ਸਤਸੰਗਤ ਵਿੱਚ ਲਾ ਦਿੱਤਾ। ਇੰਨੇ ਪ੍ਰੇਮ ਚ ਬੱਝੇ ਹੋਏ ਸੀ। ਇਹ ਸਾਡੇ ਵਾਸਤੇ ਵੀ ਇਹੀ ਹੈ। ਆਏ ਸੰਤ ਪਰਾਹੁਣੇ, ਕੀਰਤਨ ਹੋਆ ਰੈਣ ਸਬਾਈ, ਛੱਡ ਨਾ ਸਕੇ ਸੰਤ ਜਨ, ਨਹੀਂ ਛੱਡ ਸਕੇ ਭਾਈ। ਕੀਰਤਨ ਦਾ ਆਨੰਦ ਹੀ ਐਸਾ ਸੀ, ਕਥਾ ਦਾ, ਗੁਰਬਾਣੀ ਦਾ, ਭਾਵ ਅਕਾਲ ਪੁਰਖ ਦੀ ਉਸਤਤ, ਉਹਦੇ ਵਿੱਚ ਐਸੇ ਰੁੱਝੇ ਕਿ ਕੀ ਹੋਇਆ ਭਾਈ, ਛੱਡ ਨਾ ਸਕੇ ਸੰਤ ਜਨ, ਰਾਜ ਦੁਆਰ ਨਾ ਸੇਵ ਕਰਾਈ। ਕਹਿੰਦੇ ਸੰਤ ਮਹਾਤਮਾ ਦੀ ਸੇਵਾ ਚ ਰੁੱਝੇ ਹੋਏ ਨੇ, ਰਾਜ ਦੁਆਰ ਨਾ ਸੇਵ ਕਮਾਈ, ਕਿ ਰਾਜੇ ਦੀ ਸੇਵਾ ਜੋ ਕਰਨੀ ਸੀ ਅੱਜ ਜਾ ਹੀ ਨਹੀਂ ਸਕੇ। ਤੇ ਹੋਇਆ ਕੀ ਹੈ ਭਾਈ? ਅੱਗੇ ਕਹਿੰਦੇ ਐ, ਸੈਣ ਰੂਪ ਹਰ ਜਾਏ ਕੈ, ਆਇਆ ਰਾਣੇ ਨੂੰ ਰਿਝਾਏ। ਹੁਣ ਜਿਹੜੀ ਇਹ ਆਪ ਜੀ ਭਗਤ ਸੈਣ ਜੀ ਦਾ ਇਤਿਹਾਸ ਸਰਵਣ ਕਰ ਰਹੇ ਹੋ, ਉਹਨਾਂ ਦੀ ਸਾਖੀ ਲਾ ਲਓ, ਭਾਈ ਗੁਰਦਾਸ ਦਾ ਉਚਾਰਨ ਕੀਤਾ ਹੋਇਆ ਇਹ ਵਾਰ ਲਾ ਲਓ। ਕਹਿੰਦੇ ਅੱਜ ਦੇ ਜੋ ਮਹਾਤਮਾ ਹੋਏ ਨਾ, ਕਿ 8-10 ਜਿਹੜੇ ਅਸੀਂ ਬ੍ਰਹਮ ਗਿਆਨੀ ਬਣਾਏ ਹੋਏ ਆ, ਇਹਨਾਂ ਦੇ ਜੋ ਚੇਲੇ ਚਪਾਟੇ ਸੀ, ਮਹਾਤਮਾ ਦੇ ਉੱਤੇ ਕਿਸੇ ਪ੍ਰਕਾਰ ਦੀ ਕਿੰਤੂ ਪਰੰਤੂ ਨਹੀਂ ਕਰ ਸਕਦੇ। ਪਰ ਜੋ ਇਹਨਾਂ ਦੇ ਚੇਲੇ ਚਪਾਟੇ ਸੀ ਨਾ, ਕਿ ਇਸੇ ਸਾਖੀ ਨੂੰ, ਇਸੇ ਵਾਰ ਨੂੰ ਆਧਾਰ ਬਣਾ ਕੇ ਜਿੰਨੇ ਵੀ ਬ੍ਰਹਮ ਗਿਆਨੀ ਹੋਏ ਨੇ, ਪਹਿਲਾਂ ਤਾਂ ਇਹਨਾਂ ਨੂੰ ਫੌਜੀ ਬਣਾ ਦਿੱਤਾ ਕਿ ਫੌਜ ਦੀ ਨੌਕਰੀ ਛੱਡ ਕੇ ਆ ਗਏ ਜੀ, ਇਹ ਅੰਗਰੇਜ਼ਾਂ ਦੇ ਕੋਲ ਕੰਮ ਕਰਦੇ ਸੀ। ਫਿਰ ਸਾਰਿਆਂ ਦੀ ਡਿਊਟੀ ਕਿੱਥੇ ਲੱਗੀ ਹੋਈ ਹੈ? ਰੇਲਵੇ ਸਟੇਸ਼ਨ ਦੇ ਉੱਤੇ। ਕਹਿੰਦੇ ਇੱਕ ਦਿਨ ਮਹਾਤਮਾ ਜੀ ਸਾਡੇ ਕਹਿੰਦੇ, ਇਹ ਸਾਰਿਆਂ ਦੀ ਕਹਾਣੀ ਹੈ, ਇੱਕ ਦੀ ਹੋਵੇ ਤਾਂ ਮੰਨੀ ਜਾ ਸਕਦੀ ਹੈ। ਸਾਰਿਆਂ ਨੇ ਦੇਖਾ ਦੇਖੀ ਇਹ ਕਹਾਣੀ ਆਪਣੇ ਆਪਣੇ ਬ੍ਰਹਮ ਗਿਆਨੀ ਨਾਲ ਜੋੜ ਦਿੱਤੀ ਹੈ। ਇਹ ਬ੍ਰਹਮ ਗਿਆਨੀ ਦਾ ਸਤਿਕਾਰ ਨਹੀਂ ਕੀਤਾ, ਨਿਰਾਦਰ ਕੀਤਾ। ਜੇ ਅੱਜ ਉਹਨਾਂ ਮਹਾਤਮਾ ਦੇ ਸਥਾਨ ਤੇ ਲੱਖਾਂ ਸੰਗਤਾਂ ਨਤਮਸਤਕ ਹੁੰਦੀਆਂ, ਭਾਵ ਉੱਥੇ ਭਗਤੀ ਤਾਂ ਹੈ, ਪਰ ਉੱਥੇ ਝੂਠ ਦਾ ਪ੍ਰਚਾਰ ਕਾਲੇ ਵਾਲੇ ਬਹੁਤ ਨੇ। ਕਹਿੰਦੇ ਜੀ ਸਾਡੇ ਸੰਤ ਮਹਾਤਮਾ ਉਹ ਆਪਣੀ ਭਗਤੀ ਚ ਲੀਨ ਸੀ, ਡਿਊਟੀ ਨਾ ਕਰ ਸਕੇ। ਕਹਿੰਦੇ ਪਲੇਟਫਾਰਮ ਤੇ ਜਿੱਥੇ ਡਿਊਟੀ ਲੱਗੀ ਸੀ ਉੱਥੇ ਪਹੁੰਚੇ ਨਹੀਂ। ਕਹਿੰਦੇ ਜਦੋਂ ਸਵੇਰੇ ਆ ਕੇ ਦੇਖਿਆ ਵੀ ਸ਼ਾਇਦ ਉਹਨਾਂ ਨੇ ਕਿਹਾ ਹੁਣ ਮੈਨੂੰ ਇਹ ਗੋਰਾ ਅੰਗਰੇਜ਼ ਹੈ, ਇਹ ਸਾਰਿਆਂ ਦੀ ਕਹਾਣੀ ਇੱਕੋ ਹੀ ਹੈ ਵੀ ਗੋਰਿਆਂ ਦੇ ਕੋਲ ਕੰਮ ਕਰਦੇ ਸੀ, ਅੰਗਰੇਜ਼ਾਂ ਕੋਲ ਕੰਮ ਕਰਦੇ ਸੀ। ਪੁਰਾਤਨ ਮਹਾਤਮਾ ਨੇ ਭਾਈ ਸਾਰਿਆਂ ਨੇ ਇਹ ਸਾਖੀ ਆਪਣੇ ਆਪਣੇ ਮਹਾਤਮਾ ਨਾਲ ਜੋੜ ਦਿੱਤੀ ਹੈ। ਤੇ ਜੋ ਸਵੇਰੇ ਕਹਿੰਦੇ ਮਹਾਤਮਾ ਜੀ ਸਾਡੇ ਜਦੋਂ ਆਏ, ਦੇਖਿਆ ਵੀ ਹੁਣ ਗੋਰਾ ਕੋਈ ਇਤਰਾਜ਼ ਨਾ ਕਰੇ, ਤੇ ਉਲਟਾ ਗੋਰੇ ਨੇ ਸਿਫਤ ਕੀਤੀ, ਰਾਤੀ ਤੁਸੀਂ ਆਏ ਸੀ, ਬੜੀ ਉਸਤਤ ਵਡਿਆਈ ਕੀਤੀ। ਉਹ ਕਹਿੰਦੇ ਮੈਂ ਆਇਆ ਸੀ, ਜਦੋਂ ਦੇਖਿਆ ਰਜਿਸਟਰ ਤੇ ਸਾਈਨ ਵੀ ਹੋਏ ਆ। ਫਿਰ ਸਾਰੀ ਗੱਲ ਕਹਿੰਦੇ ਸਾਡੇ ਮਹਾਤਮਾ ਸਮਝ ਗਏ ਕਿ ਖੁਦ ਵਾਹਿਗੁਰੂ ਮੇਰਾ ਰੂਪ ਧਾਰਨ ਕਰਕੇ ਮੇਰੀ ਡਿਊਟੀ ਨਿਭਾ ਗਿਆ। ਹੁਣ ਮੈਂ ਡਿਊਟੀ ਗੋਰਿਆ ਤੇਰੀ ਨਹੀਂ ਕਰਨੀ, ਹੁਣ ਮੈਂ ਉਹਦੀ ਡਿਊਟੀ ਕਰਨੀ ਆ ਜੋ ਮੇਰੀਆਂ ਡਿਊਟੀਆਂ ਨਿਭਾਉਂਦਾ। ਇਹ ਇੱਕ ਮਹਾਤਮਾ ਦੀ ਗੱਲ ਨਹੀਂ ਹੈ, ਇਹ ਸਾਰਿਆਂ ਨੇ ਸਾਖੀ ਜੋੜੀ ਹੋਈ ਹੈ ਆਪਣੀ। ਪਰ ਹੁਣ ਸੱਚ ਅਸਲੀਅਤ ਤਾਂ ਵਾਹਿਗੁਰੂ ਜਾਣਦਾ, ਅਕਾਲ ਪੁਰਖ ਜਾਣਦਾ, ਪਰ ਆਪਾਂ ਤਾਂ ਉਹਦੀ ਉਸਤਤ ਕਰਨੀ ਹੈ ਜਿਹਨੂੰ ਭਾਈ ਗੁਰਦਾਸ ਜੀ ਨੇ ਲਿਖਿਆ ਹੋਇਆ, ਜਿਸ ਦੀ ਕਲਮ ਦੁਆਰਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜੋ ਉਹਨਾਂ ਦੀ ਲਿਖਤ ਹੋਈ ਹੈ ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਖਵਾਈ ਹੈ। ਅਸੀਂ ਤਾਂ ਗੱਲ ਉਹਨਾਂ ਦੀ ਮੰਨਾਂਗੇ। ਉਹ ਗੱਲ ਕਹਿੰਦੇ ਹਨ ਇਸ ਗੱਲ ਦੀ, ਸੈਣ ਰੂਪ ਹਰ ਜਾਏ ਕੈ। ਕਹਿੰਦੇ ਸੈਣ ਆਪਣੇ ਭਗਤ ਦਾ ਰੂਪ ਧਾਰਨ ਕਰਕੇ ਅਕਾਲ ਪੁਰਖ ਆਇਆ ਰਾਣੇ ਨੂੰ ਰਿਝਾਈ।
ਕਹਿੰਦੇ ਅਕਾਲ ਪੁਰਖ ਨੇ, ਇਹ ਤਾਂ ਭਾਈ ਗੱਲ ਮੰਨਾਂਗੇ ਵੀ ਭਾਈ ਗੁਰਦਾਸ ਜੀ ਨੇ ਗੱਲ ਕਹੀ ਹੈ, ਉਹਨਾਂ ਨੇ ਸਾਨੂੰ ਇਹ ਸਮਝਾਇਆ। ਉਹ ਕਹਿੰਦੇ ਸੈਣ ਭਗਤ ਦਾ, ਆਪਣੇ ਭਗਤ ਦਾ ਰੂਪ ਖੁਦ ਅਕਾਲ ਪੁਰਖ ਧਾਰਨ ਕਰਕੇ ਰਾਜੇ ਦੀ ਸੇਵਾ ਕਰਿਆ ਆ। ਹੁਣ ਅਕਾਲ ਪੁਰਖ ਜਦੋਂ ਸੇਵਾ ਕਰੇਗਾ ਵੀ ਉਹ ਤਾਂ ਇੱਕ ਅਨੋਖੀ ਹੋਵੇਗੀ ਨਾ। ਰਾਜਾ ਬੜਾ ਖੁਸ਼ ਹੋਇਆ ਬਈ ਵੀ ਬੜੀ ਸੇਵਾ ਕੀਤੀ ਹੈ। ਤੇ ਉਧਰੋਂ ਜਦੋਂ ਸੈਣ ਭਗਤ ਜੀ ਆਪਣੇ ਕੰਮਕਾਰ ਸਾਰੇ ਸੰਤਾਂ ਮਹਾਤਮਾ ਨੂੰ ਵਿਦਾ ਕਰਕੇ ਜਦੋਂ ਯਾਦ ਆਇਆ ਕਿ ਮੈਂ ਤਾਂ ਰਾਜੇ ਕੋਲ ਵੀ ਜਾਣਾ ਸੀ, ਤੇ ਸੰਤ ਮਹਾਤਮਾ ਨੂੰ ਵਿਦਾ ਕਰਕੇ ਭਾਈ ਸੰਤ ਜਨਾਂ ਨੂੰ ਵਿਦਾ ਕਰ ਰਾਜ ਦੁਆਰ ਗਿਆ ਸਰਮਾਈ। ਕਹਿੰਦੇ ਰਾਜੇ ਦੇ ਦਰਬਾਰ ਗਏ ਆ। ਥੋੜਾ ਮਨ ਚ ਸੋਚ ਰਿਹਾ ਕਿ ਰਾਜਾ ਮੈਨੂੰ ਝਿੜਕਾਂ ਮਾਰੇਗਾ, ਪਤਾ ਨਹੀਂ ਕੀ ਕੁਛ ਬੋਲੇਗਾ, ਪਰ ਅੱਗੇ ਤਾਂ ਅਨੋਖਾ ਹੀ ਕੌਤਕ ਹੋ ਗਿਆ। ਰਾਣੇ ਦੂਰ ਹੋ ਜਾਏ ਕੇ ਗਲੋਂ ਕੁਆਏ ਖੋਲ ਪਹਿਨਾਈ। ਕਹਿੰਦੇ ਰਾਜੇ ਨੇ ਦੇਖ ਕੇ ਆਪਣੇ ਗਲ ਚੋਂ ਆਪਣੇ ਹੀਰਿਆਂ ਮੋਤਿਆਂ ਦੀ ਜੋ ਮਾਲਾ ਪਹਿਨਦੇ ਹੁੰਦੇ ਆ ਰਾਜੇ ਮਹਾਰਾਜੇ, ਉਹ ਭਗਤ ਸੈਣ ਜੀ ਦੇ ਗਲ ਪਾ ਦਿੱਤੀ। ਕਹਿੰਦੇ ਬਈ ਤੂੰ ਤਾਂ ਰਾਤ ਸਾਡੀ ਸੇਵਾ ਹੀ ਨਹੀਂ ਕੀਤੀ ਹੈ ਕਿ ਸਾਰੇ ਸਰੀਰ ਦੇ ਦਰਦ ਮਿਟ ਗਏ, ਤਕਲੀਫਾਂ ਮਿਟ ਗਈਆਂ, ਤੇਰੇ ਹੱਥਾਂ 'ਚ ਪਤਾ ਨਹੀਂ ਕੀ ਕਰਾਮਾਤ ਕੀ ਜਾਦੂ ਸੀ। ਹੁਣ ਭਾਈ ਉਹਨੂੰ ਕੀ ਪਤਾ ਵੀ ਉਹ ਤਾਂ ਖੁਦ ਕਰਾਮਾਤਾਂ ਦਾ ਮਾਲਕ ਖੁਦ ਪ੍ਰਮਾਤਮਾ ਸੀ। ਬਸ ਕੀਤਾ ਹਉ ਤੁਧ ਅੱਜ ਬੋਲੇ ਰਾਜੇ ਸੁਣੇ ਲੁਕਾਈ। ਹੁਣ ਸੁਣ ਕੇ ਭਗਤ ਜੀ ਹੈਰਾਨ ਹੋ ਗਏ, ਮੈਂ ਆਇਆ ਕੋਈ ਨਹੀਂ, ਰਾਜੇ ਨੂੰ ਕੀ ਹੋ ਗਿਆ, ਕਿਤੇ ਮੈਨੂੰ ਮਜ਼ਾਕ ਤਾਂ ਨਹੀਂ ਕਰਦਾ। ਆਪਾਂ ਵੀ ਕਈ ਵਾਰ ਮਜ਼ਾਕ ਕਰਦੇ ਨੇ, ਜੋ ਗੱਲ ਨਹੀਂ ਹੁੰਦੀ ਜਾਣ ਜਾਣ ਕੇ ਕਹਿੰਦੇ ਹੁੰਦੇ ਕਿ ਜੇ ਮੰਨ ਲਓ ਚਾਹ 'ਚ ਮਿੱਠਾ ਭੁੱਲ ਗਿਆ ਕੋਈ ਪਾਉਣਾ, ਉਲਟਾ ਬੜਾ ਮਿੱਠਾ ਪਾਇਆ ਚਾਹ ਦੇ ਵਿੱਚ ਵੀ। ਹੁਣ ਉਹ ਸੋਚਦਾ ਕਿ ਮੇਰੇ ਤੋਂ ਤਾਂ ਗਲਤੀ ਨਾਲ ਪਿਆ ਨਹੀਂ ਗਾ, ਵੀ ਇਹ ਕੀ ਕਹਿ ਰਿਹਾ, ਸਮਝ ਲਓ ਮਜ਼ਾਕ ਕਰ ਰਹੇ ਆ। ਉਸੇ ਤਰ੍ਹਾਂ ਉਸ ਸਮੇਂ ਭਗਤ ਸੈਣ ਜੀ ਨੇ ਵੀ ਸੋਚਿਆ ਕਿ ਰਾਜਾ ਬਈ ਮੈਨੂੰ ਮਜ਼ਾਕ ਕਰਦਾ, ਪਰ ਜਦੋਂ ਸੰਤਰੀ ਮੰਤਰੀ ਸਾਰੇ ਹੀ ਕਹਿਣ ਲੱਗੇ, ਹਾਲ ਚਾਲ ਪੁੱਛਣ ਲੱਗੇ, ਫੇਰ ਸਮਝ ਆਈ ਕਿ ਇਹ ਤਾਂ ਮੇਰੇ ਕੌਤਕ ਕਰਨ ਵਾਲੇ ਉਸ ਪ੍ਰਮਾਤਮਾ ਨੇ ਸਭ ਕੁਝ ਕੀਤਾ ਹੋਇਆ, ਉਹੀ ਆ ਗਿਆ ਭਾਈ ਮੇਰਾ ਰੂਪ ਧਾਰਨ ਕਰਕੇ। ਪ੍ਰਗਟ ਕਰੇ ਭਗਤ ਵਡਿਆਈ, ਆਪਣੇ ਭਗਤਾਂ ਨੂੰ ਵਡਿਆਈ ਦਿੰਦੇ ਆ। ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਆਪਣੇ ਭਗਤਾਂ ਦੀ ਉਸਤਤ ਵਡਿਆਈ ਕਰਦੇ ਆ। ਆਪਣੇ ਭਗਤਾਂ ਲਈ ਉਹ ਹਰ ਕਾਰਜ ਕਰ ਦਿੰਦੇ ਆ। ਭਗਤਾਂ ਦੇ ਲਈ ਭਾਈ ਉਹ ਵੀ ਕੰਮ ਕਰ ਦਿੰਦੇ ਆ ਜੋ ਨਹੀਂ ਹੋ ਸਕਦਾ। ਜਿਵੇਂ ਹਰਨਾਕਸ਼ ਨੂੰ ਮਾਰਨ ਦੀ ਖਾਤਰ ਭਾਵੇਂ ਹੋਰ ਅਵਤਾਰ ਅਲੱਗ-ਅਲੱਗ ਮਾਂ ਦੇ ਗਰਭ ਚੋਂ ਪੈਦਾ ਹੋਏ, ਫਿਰ ਆ ਕੇ ਉਹਨਾਂ ਨੇ ਭਾਵੇਂ ਕ੍ਰਿਸ਼ਨ ਅਵਤਾਰ ਜੀ ਹੋਏ, ਭਾਵੇਂ ਰਾਮ ਜੀ ਹੋਏ, ਜੋ ਜੋ ਵੀ ਹੋਏ, ਜਿੰਨੇ ਅਵਤਾਰਾਂ ਦੀ ਗੱਲ ਕਰਦੇ ਆ, ਅਕਸਰ ਇਹਨਾਂ ਨੇ ਮਾਂ ਦੇ ਗਰਭ ਦੇ ਵਿੱਚੋਂ ਜਨਮ ਲੈ ਕੇ ਸੰਸਾਰ 'ਚ ਕਾਰਜ ਕੀਤੇ ਹੈ ਧਰਮ ਦੇ। ਪਰ ਪ੍ਰਮਾਤਮਾ ਨੇ ਇਸ ਵਿਧੀ ਨੂੰ ਵੀ ਤੋੜ ਦਿੱਤਾ। ਥੰਮ ਪਾੜ ਪ੍ਰਗਟਿਆ, ਕਹਿੰਦੇ ਥੰਮ ਨੂੰ ਪਾੜ ਕੇ ਵਾਹਿਗੁਰੂ ਖੁਦ ਨਿਕਲਿਆ ਵਿੱਚੋਂ। ਇੱਕ ਸਰੀਰ ਤਾਂ ਸੀ, ਪਰ ਮਾਂ ਦੇ ਗਰਭ ਚੋਂ ਨਹੀਂ, ਪੱਥਰ ਚੋਂ ਆਇਆ ਸੀ। ਉਹ ਆਪਣੀ ਵਿਧੀ ਆਪਣੇ ਭਗਤਾਂ ਲਈ ਸਭ ਕੁਝ ਬਦਲ ਸਕਦਾ ਹੈ, ਸਾਰੇ ਨਿਯਮ ਬਦਲ ਦਿੰਦਾ ਵਾ। ਕਹਿੰਦੇ ਭਗਤ ਨੇ ਜੋ ਕਹਿ ਦਿੱਤਾ, ਮੇਰੀ ਬਾਂਦੀ ਭਗਤ ਛਡਾਏ, ਬਾਂਧੇ ਭਗਤ ਨਾ ਛੂਟੇ ਮੋਏ। ਕਿ ਮੇਰਾ ਜੋ ਭਗਤ ਕਰਦਾ ਹੈ ਉਹ ਮੈਂ ਨਹੀਂ ਬਦਲਾਂਗਾ, ਪਰ ਜੋ ਮੇਰੇ ਭਗਤ ਨੇ ਕਹਿ ਦਿੱਤਾ ਉਹ ਹੋਣਾ ਹੀ ਹੋਣਾ। ਭਾਵ ਆਪਣੇ ਭਗਤਾਂ ਨੂੰ ਇਹ ਸਾਡੇ ਵਾਸਤੇ ਸਿੱਖਿਆ ਇਹੀ ਹੈ ਕਿ ਜਿਹੜਾ ਪਰਮਾਤਮਾ ਐਡੀਆਂ ਸ੍ਰਿਸ਼ਟੀਆਂ ਸਾਜਦਾ ਬਈ, ਜੋ ਆਪਣੇ ਭਗਤਾਂ ਲਈ ਸਾਰੇ ਕਾਰਜ ਕਰਦਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦੇਵ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਜਦੋਂ ਪਤਾ ਹੀ ਹੈ ਵੀ ਛਡਾਉਣ ਵਾਲਾ ਇੱਕੋ ਹੀ ਹੈ, ਵਾਹਿਗੁਰੂ ਹੈ, ਸੁੱਖ ਦੇਣ ਵਾਲਾ ਇੱਕੋ ਹੀ ਹੈ, ਜੋ ਜਮਾਂ ਤੋਂ ਬਚਾ ਸਕਦਾ ਹੈ, ਨਰਕ ਤੋਂ ਬਚਾ ਸਕਦਾ, ਇੱਕੋ ਇੱਕ ਪਰਮਾਤਮਾ, ਹੋਰ ਕੋਈ ਨਹੀਂ ਹੈ। ਫਿਰ ਭਾਈ ਉਹਦੇ ਨਾਲ ਹੀ ਪ੍ਰੇਮ ਕਰੋ ਨਾ, ਫਿਰ ਸੱਤ ਦੇ ਨਾਲ ਹੀ ਜੁੜੋ, ਸੱਤ ਦਾ ਹੀ ਸੰਗ ਕਰੋ। ਸੱਤ ਦੇ ਨਾਲ ਜੁੜਿਆ ਹੀ ਸਾਡੇ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ।